ਇਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ KIA ਗੱਡੀ ਜਿਹੜੀ ਆ ਉਹ ਖੋਈ ਗਈ ਆ ਪਿੰਡ ਮਹਿਲ ਥਾਣਾ ਕੋਟੀਸਖਾਂ ਦੇ ਏਰੀਆ ਚੋਂ ਤੇ ਜਿਹਦੇ ਆਧਾਰ ਤੇ ਐਸਐਸਪੀ ਸਾਹਿਬ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਮੌਕੇ ਤੇ ਪਹੁੰਚ ਕੇ ਦੇਖੋ ਸਾਰਾ ਕੁਝ ਜਦੋਂ ਮੈਂ ਮੌਕੇ ਤੇ ਗਿਆ ਤਾਂ ਉੱਥੇ ਇੱਕ i20 ਕਾਰ ਲੱਗੀ ਹੋਈ ਸੀ ਆਪਣਾ ਵੱਜੀ ਹੋਈ ਸੀ ਜਿਹੜਾ ਪਿੰਡ ਦੇ ਗੇਟ ਆ ਤੇ ਉੱਥੋਂ ਹੀ ਉਹਨਾਂ ਨੇ ਜਿਹੜੇ ਗਰਮੀਤ ਸਿੰਘ ਨਾਂ ਦਾ ਵਿਅਕਤੀ ਆ ਉਹਦੇ ਤੋਂ ਕੀਆ ਖੋਈ ਆ ਜਦੋਂ ਇਹਨੂੰ ਥੋੜਾ ਹੋਰ ਅਸੀਂ ਟ੍ਰੇਸ ਕੀਤਾ ਤਾਂ ਉਹਦੇ ਵਿੱਚੋਂ ਗੱਡੀ ਚੋਂ ਸਾਨੂੰ ਇੱਕ ਨਕਲੀ ਪਿਸਟਲ ਤੇ ਦਾ ਵਗੈਰਾ ਬਰਾਮਦ ਹੋਏ ਉਹਦੇ ਆਧਾਰ ਤੇ ਅਸੀਂ ਇਹਦੀ ਬੈਕਗ੍ਰਾਉਂਡ ਚੈੱਕ ਕੀਤੀ ਵੀ ਕੀ ਹੈ ਕਹਾਣੀ ਤਾਂ ਪਤਾ ਲੱਗਿਆ ਵੀ 15 125 ਨੂੰ ਸੁਭਾਨਪੁਰ ਦੇ ਏਰੀਏ ਤੋਂ ਇਹ i20 ਜਿਹੜੀ ਗੱਡੀ ਆ ਉਹ ਪੰਜ ਜਣਿਆਂ ਨੇ ਖੋਈ ਸੀਗੀ ਉਹ ਗੋਮਿਸਤਰੀ ਸੀ ਉਹਦੇ ਕੋਲੇ ਰਿਪੇਅਰ ਹੋਣ ਆਈ ਸੀ ਤੇ ਉਹ ਉਹਦੀ ਟ੍ਰਾਈ ਲੈਣਗਾ ਇੱਥੇ ਗਿਆ ਤੇ ਰਾਹ 'ਚ ਇੰਜਨ 'ਚ ਆਵਾਜ਼ ਆਈ ਤੇ ਰੁਕ ਗਿਆ ਉੱਥੋਂ ਉਹ ਗੱਡੀ ਜਿਹੜੀ ਆ ਪਿੱਛੋਂ Swift ਤੇ ਪੰਜ ਬੰਦੇ ਆਏ Swift ਜ਼ਾਹਿਰ ਹਤੇ ਤੇ ਇਹ ਗੱਡੀ ਖੋਕੇ ਉਹ ਵੀ ਪਿਸਤਲ ਦੀ ਨੋਕ ਤੇ ਲੈ ਕੇ ਖੋਕੇ ਜਿਹੜਾ ਉੱਥੇ ਪਰਚਾ ਦਰਜ ਆ ਉਸ ਤੋਂ ਬਾਅਦ ਇਹਨਾਂ ਨੇ ਕੋਟੀ ਸਿਕਾਂ ਸਾਡੇ ਥਾਣੇ ਦੇ ਏਰੀਏ ਦੇ ਵਿੱਚੋਂ ਪੰਪ ਤੋਂ 27 ਤਰੀਕ ਦੀ ਰਾਤ ਨੂੰ 10000 ਖੋਏ ਉਸ ਤੋਂ ਬਾਅਦ ਇਹ ਅੱਜ ਸਵੇਰੇ ਇਹਨਾਂ ਨੇ ਮੁੱਦਕੀ ਦੇ ਕਿਸੇ ਆੜਤੀਏ ਤੋਂ 3 ਲੱਖ ਰੁਪਏ ਖੋਕੇ ਤੇ ਇਹ ਕੋਟੀ ਸਿਕਾਂ ਮਿਲ ਨੂੰ ਆ ਰਹੇ ਸੀ ਕਿਉਂਕਿ ਸਾਡੇ 10000 ਪੰਪ ਤੋਂ ਖੋਏ ਸੀ ਤੇ ਸਾਡੇ ਮੌਕੇ ਦੀ ਥਾਣਾ ਜਿਹੜੀ ਸੀ ਪੁਲਿਸ ਉਹ ਅਲਰਟ ਸੀ ਨਾਕੇ ਵਗੈਰਾ ਲੱਗੇ ਸੀ ਇਹ ਨਾਕਾ ਦੇਖ ਕੇ ਪਿੱਛੇ ਮੁੜ ਕੇ ਭੱਜੇ ਤੇ ਉਸ ਅਰਸੇ ਚ ਇਹਨਾਂ ਦੀ ਗੱਡੀ ਵੱਜ ਗਈ ਗੱਡੀ ਵੱਜਣ ਕਰਕੇ ਇਹਨਾਂ ਨੇ ਫਿਰ ਜਿਹੜੀ ਮੌਕੇ ਤੇ ਸਾਹਮਣੇ ਦੇਸੀ ਗੱਡੀ ਉਹ ਖੋਲੀ ਤੇ ਖੋ ਕੇ ਇਹ ਅਸੀਂ ਇਹਨਾਂ ਦੇ ਉੱਤੇ ਦਾ ਮਾਲਕ ਦਾ ਵਿੱਚ ਫੋਨ ਰਹਿ ਗਿਆ ਸੀ ਆਈਫੋਨ 7 ਤੇ ਇੱਕ ਸੈਮਸੰਗ ਦਾ ਫੋਨ ਸੀਗਾ ਉਹਨਾਂ ਦੇ ਅਸੀਂ ਨੰਬਰ ਲੈ ਲੋਕੇਸ਼ਨਸ ਲਈਆਂ ਜਿਹੜਾ 1 ਵਜੇ ਤੋਂ 3 ਵਜੇ ਦੇ ਦਰਮਿਆਨ ਉਹਨਾਂ ਦੀਆਂ ਅਸੀਂ ਲੋਕੇਸ਼ਨਸ ਲਈਆਂ ਅਸੀਂ ਪਿੱਛੇ ਚੇਸ ਵੀ ਕੀਤਾ ਬਟ ਉਹ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਫੋਨ ਉਹਨਾਂ ਨੇ ਬੰਦ ਕਰ ਦਿੱਤੇ ਪਰ ਅਸੀਂ ਸੀਸੀਟੀਵੀ ਤੇ ਉਹਨਾਂ ਲੋਕੇਸ਼ਨਾਂ ਤੋਂ ਸਾਨੂੰ ਕਈ ਵਧੀਆ ਇਨਫੋਰਮੇਸ਼ਨਸ ਮਿਲ ਗਈਆਂ ਉਪਸੋ ਅਸੀਂ ਉਹਨਾਂ ਨੂੰ ਜਲਦੀ ਹੀ ਅਰੈਸਟ ਕਰਕੇ ਤੇ ਅਗਲੀ ਜਿਹੜੀ ਕਾਰਵਾਈ ਬੰਦੀ ਉਹ ਕਰਾਂ ਤੇ ਕਿੰਨੀ ਆਵਾਜ਼ਾਂ ਤੁਹਾਨੂੰ ਅਨਜਾਮ ਦਿੰਦਾ ਜੀ ਮੈਨੇ ਆਈ 2 2 ਇਹਨਾਂ ਨੇ ਆਈ 20 ਕਾਰ ਦੇ ਵਿੱਚ ਪਹਿਲਾਂ ਤਾਂ ਸੁਭਾਨਪੁਰ ਤੋਂ ਸ਼ੁਰੂ ਹੋਏ ਫੇਰੇ ਇਹ ਆਪਣਾ ਅਗੇ ਇਹ ਤਰਨਤਰ ਨੂੰ ਵੀ ਪਤਾ ਲੱਗਾ ਸਾਨੂੰ ਵਾਰਦਾਤ ਹੋਈ ਆ ਫਿਰੋਜ਼ਪੁਰ ਚ ਹੋ ਗਈ ਇਹਨਾਂ ਨੇ ਮੁੱਲਾਪੁਰ ਜਗਰਾਉ ਏਰੀਆ ਚ ਵੀ ਕੀਤੀ ਆ ਤੇ ਅੱਜ ਮੋਗੇ ਚ ਪਰਸੋਂ 27 ਨੂੰ ਤੇ ਅੱਜ ਇੱਕ ਕਾਰਕੂਨ ਵਾਲੀ ਕੀਤੀ ਆ ਕਿੰਨੇ ਜਾਨੇ ਸੀਗੇ ਇਹ ਆਈ 20 ਇਹ 5 ਜਾਨੇ ਆ ਤੇ ਜਿਹੜੀ ਗੱਡੀ ਖੋਈ ਗਈ ਆ ਕੀ ਆ ਉਹਦੇ ਵਿੱਚ ਵੀ ਕੋਈ ਐਨਆਰ ਆਈ ਸੀਗੇ ਹਾਂਜੀ ਉਹਦੇ ਚ ਐਨਆਰ ਆਈ ਸੀ ਉਹਦੇ ਚ ਉਹਦੇ ਕੋਲ 1.5 ਟੋਲੇ ਦਾ ਸੋਨੇ ਦਾ ਸੈੱਟ ਸੀ 7 ਟੋਲੇ ਚਾਂਦੀ ਸੀ ਦੋ ਫੋਨ ਸੀ ਇੱਕ ਆਈਫੋਨ ਤੇ ਇੱਕ ਸੈਮਸੰਗ ਅਲਟਰਾ 24 ਤੇ 17000 ਰੁਪਿਆ ਕਿਆ ਸੀਗਾ ਇਹ ਗੱਡੀ ਨੂੰ ਟਾਰਗੇਟ ਕੀਤਾ ਗਿਆ ਸੀ ਕਿ ਇਹਨੂੰ ਫੋਨ ਲਈ ਜਾਂ ਐਕਸੀਡੈਂਟ ਤੋਂ ਬਾਅਦ ਉਹ ਜਦੋਂ ਉਹਨਾਂ ਨੇ ਨੱਕੇ ਤੋਂ ਦੇਖ ਕੇ ਡਰਦੇ ਭੱਜੇ ਤੇ ਉਹਨਾਂ ਤੋਂ ਗੱਡੀ ਵੱਜ ਗਈ ਤੇ ਜਿਹੜੀ ਗੱਡੀ ਸਾਹਮਣੇ ਆਈ ਉਹ ਡਰਦਿਆਂ ਨੇ ਵੀ ਤੁਸਾਨੂੰ ਪੁਲਿਸ ਨਾਲ ਫੜ ਲਈ ਉਹੀ ਗੱਡੀ ਸਾਹਮਣੇ ਆਈ ਜਿਹੜੀ ਕੀ ਆ ਜਿਹੜੀ ਉਹ ਖੋਲੀ ਸਰਗਰਮਿਤ ਸਿੰਘ ਮਹਿਲ ਪਿੰਡ ਦੇ ਹੀ ਰਹਿਣ ਵਾਲੇ ਕੋਟਸੀਕਾਂ ਥਾਣੇ ਦੇ ਮਾਮਲਾ ਦਰਜ ਕਰ ਲਿਆ ਹਾਂਜੀ ਕਰ ਰਹੇ ਆ ਜੀ ਅਜੇ ਇਹਨਾਂ ਨੂੰ ਵੈਰੀਫਾਈ ਕਰਕੇ ਸਾਰੀਆਂ ਟੀਮਾਂ ਲਗੀਆਂ ਐਸਐਸਪੀ ਸਾਹਿਬ ਨੇ ਸਾਡੇ ਉਹਨਾਂ ਨੇ ਅਡਰ ਟੀਮਾਂ ਨੂੰ ਘਰਾ ਲਾਇਆ ਹੋਇਆ ਕੋਈ ਕੈਮਰੇ ਚੈੱਕ ਕਰ ਰਹੇ ਆ ਜਿਨ੍ਹਾਂ ਤੋਂ ਸਾਨੂੰ ਕਈ ਲਾਹੇਵੰਦ ਸੂਚਨਾਵਾਂ ਮਿਲ ਗਈਆਂ ਅਲਰਟ ਵੀ ਕੀਤਾ ਗਿਆ ਜੀ ਇਹਨਾਂ ਬਾਰੇ ਹਾਂ ਇਸੇ ਕਰਕੇ ਸਾਡੇ ਅੱਜ ਮੋਗਾ ਡਿਸਟ੍ਰਿਕਟ ਦੇ ਵਿੱਚ ਰੈਡ ਅਲਰਟ ਜਿਹੜੇ ਪੁਆਇੰਟਸ ਬਣਾਏ ਹੁੰਦੇ ਆ ਉਹਨਾਂ ਸਾਰੇ ਅਫਸਰਾਂ ਨੂੰ ਵੰਡੇ ਹੁੰਦੇ ਉਹਦੇ ਏ ਬੀ ਸੀ ਡੀ ਚਾਰ ਜਗ੍ਹਾ ਤੇ ਅਡਰ ਡੁੰਦੇ ਆ ਅੱਜ ਸਾਡੇ ਏ ਦੇ ਉੱਤੇ ਸਾਰੇ ਜ਼ਿਲ੍ਹੇ ਦੇ ਵਿੱਚ ਲਾਲ ਲਾਲ ਪੁਆਇੰਟ ਚੱਲ ਰਹੇ ਆ ਜਿੱਥੇ ਬਕਾਇਦਾ ਨਾਕੇ ਲੱਗੇ ਹੋਏ ਆ ਔਰ ਚੈਕਿੰਗ ਚੱਲ ਰਹੀ ਹੈ ਇੱਕ ਗੱਡੀ ਜਿਹੜੀ I20 ਵਜੀ ਸੀ ਉਹਦੇ ਚੋਂ ਹੋਰ ਕੀ ਕੀ ਸਮਾਨ ਮਿਲਿਆ ਉਹਦੇ ਚੋਂ ਦੋ ਦਾਹ ਮਿਲੇ ਆ ਇੱਕ ਪਿਸਟਲ ਆ ਜਿਹਦੇ ਚ ਪोटाश ਦੀ ਵਰਗੀ ਗੋਲੀ ਪਾਉਂਦੇ ਤੇ ਉਹ ਪਟਾਕਾ ਚੱਲਦਾ ਤੇ ਉਹ ਐਨ ਲੱਗਦਾ ਜਿਵੇਂ ਅਸਲੀ ਵਰਗਾ ਹੁੰਦਾ ਡਰਾਉਂਦੇ ਲੋਕਾਂ ਨੂੰ ਜਿਹਨੂੰ ਉਹ ਪਾ ਕੇ